ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਾਨੀ ਦਾਦੀ ਵਾਲੀ ਦਾਲ, ਜਿਹੜੀ ਪੁਰਾਣੇ ਸਮਿਆਂ ਦੇ ਵਿੱਚ ਬਣਾਈ ਜਾਂਦੀ ਸੀ, ਪਰ ਆਪਾਂ ਅੱਜ ਕੱਲ੍ਹ ਘਰਾਂ ਦੇ ਵਿੱਚੋਂ ਅਲੋਪ ਕਰ ਦਿੱਤੀ। ਮੇਰੇ ਬੱਚੇ ਬਿਲਕੁਲ ਦਾਲ ਨਹੀਂ ਖਾਂਦੇ ਸੀ, ਪਰ ਜਦੋਂ ਤੋਂ ਆਪਾਂ ਇਹ ਦਾਲ ਬਣਾਉਣ ਲੱਗ ਗਏ ਤਾਂ ਸੁਖਮ ਵੀ ਖੁਸ਼ ਹੋ ਕੇ ਰੋਟੀ ਖਾਣ ਲੱਗ ਗਿਆ, ਕਿਉਂਕਿ ਉਹਨੂੰ ਦਾਲ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਤੇ ਆਪਾਂ ਸੋਚਿਆ ਵੀ ਤੁਹਾਡੇ ਨਾਲ ਵੀ ਇਹ ਵੀਡੀਓ ਸ਼ੇਅਰ ਕਰਦੇ ਹਾਂ, ਇਹ ਦਾਲ ਕਿਵੇਂ ਬਣਦੀ ਹੈ, ਪੂਰੀ ਵੀਡੀਓ ਤੁਸੀਂ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਹਰ ਤਰ੍ਹਾਂ ਦੀ ਦਾਲ ਲਈ ਹੈ, ਮਸਰੀ ਲਈ ਹੈ, ਮੂੰਗੀ ਲਈ ਹੈ ਤੇ ਇਹਦੇ ਵਿੱਚ ਆਪਾਂ ਛੋਲੇ, ਮਾਹਾਂ ਤੇ ਹਰੀ ਮੂੰਗੀ ਦਲੀ ਹੋਈ। ਤੁਸੀਂ ਜੇ ਕੋਈ ਹੋਰ ਦਾਲ ਦੇ ਵੀ ਸ਼ੌਕੀਨ ਹੋ, ਉਹ ਵੀ ਮਿਕਸ ਕਰ ਸਕਦੇ ਹੋ, ਪਰ ਆਪਾਂ ਲਗਭਗ ਸਾਰੀਆਂ ਦਾਲਾਂ ਲੈ ਲਈਆਂ। ਇਹਨੂੰ ਚੁਗ ਲਿਆ ਸੀ ਤੇ ਆਪਾਂ ਉਸ ਤੋਂ ਬਾਅਦ ਇਹਨੂੰ ਪਾਣੀ ਦੇ ਵਿੱਚ ਦਸ ਪੰਦਰਾਂ ਮਿੰਟਾਂ ਤੱਕ ਭਿਉਂ ਕੇ ਰੱਖ ਦਾਂਗੇ। ਜ਼ਿਆਦਾ ਲੰਬਾ ਸਮਾਂ ਆਪਾਂ ਨਹੀਂ ਭਿਉਂਵਾਂਗੇ, ਕਿਉਂਕਿ ਕਈ ਦਾਲਾਂ ਦਾ ਛਿਲਕਾ ਜਿਹੜਾ ਉਹ ਬਿਲਕੁਲ ਉਤਰ ਜੂ ਜੇ ਲੰਬੇ ਟਾਈਮ ਤੱਕ ਭਿਉਂਤੀ ਰਹੀ। ਪੰਦਰਾਂ ਵੀਹ ਮਿੰਟਾਂ ਤੱਕ ਦਾਲ ਨੂੰ ਭਿਉਂ ਕੇ ਰੱਖਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਲੈ ਲਿਆ ਜੀ ਇੱਕ ਕੂਜਾ, ਤੇ ਕਈ ਇਹਨੂੰ ਤੌੜੀ ਕਹਿ ਦਿੰਦੇ ਆ, ਕਈ ਕੂਜਾ ਕਹਿ ਦਿੰਦੇ ਆ। ਜਿਨ੍ਹਾਂ ਕੋਲੇ ਹਾਰੇ ਦੀ ਸਹੂਲਤ ਹੈ, ਜੇ ਉਹਦੇ ਵਿੱਚ ਦਾਲ ਬਣਾਓ ਤਾਂ ਉਹ ਇਸ ਤੋਂ ਵੀ ਜ਼ਿਆਦਾ ਵਧੀਆ ਬਣੂਗੀ। ਤਾਂ ਇਹਦੇ ਵਿੱਚ ਆਪਾਂ ਲੈ ਲਏ ਜੀ ਤਿੰਨ ਚਾਰ ਗਲਾਸ ਪਾਣੀ ਦੇ। ਇਹਦੇ ਵਿੱਚ ਪਾਣੀ ਤੁਸੀਂ ਕੁੱਕਰ ਨਾਲੋਂ ਜ਼ਿਆਦਾ ਲੈਣਾ ਹੈਗਾ, ਕਿਉਂਕਿ ਆਪਾਂ ਇਹਨੂੰ ਜਦੋਂ ਗੈਸ ਦੀ ਸਲੋ ਫਲੇਮ ਤੇ ਲੰਬੀ ਦੇਰ ਤੱਕ ਪਕਾਵਾਂਗੇ ਤਾਂ ਪਾਣੀ ਇਹ ਸੁੱਕ ਜੂ, ਤੁਹਾਨੂੰ ਬਾਅਦ ਵਿੱਚ ਹੋਰ ਵੀ ਪਾਉਣਾ ਪੈ ਸਕਦਾ। ਤੇ ਸਾਰੀ ਦਾਲ ਨੂੰ ਆਪਾਂ ਸਾਫ਼ ਕੀਤੀ ਨੂੰ ਇਹਦੇ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੋ ਤਿੰਨ ਚਮਚ ਪਾਵਾਂਗੇ ਦੇਸੀ ਘਿਓ ਦੇ, ਉਹ ਤੁਸੀਂ ਜ਼ਰੂਰ ਪਾ ਦੇਣੇ ਹੈਗੇ। ਸਭ ਤੋਂ ਪਹਿਲਾਂ ਆਪਾਂ ਪਾਇਆ ਜੀ ਇਹਦੇ ਵਿੱਚ ਨਮਕ, ਮਿਰਚ, ਮਸਾਲਾ, ਉਹ ਸਿੰਪਲ ਤਰੀਕੇ ਦੇ ਤੁਸੀਂ ਪਾ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਧਨੀਆ ਪਾਊਡਰ ਐਡ ਕੀਤਾ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਦੇਗੀ ਮਿਰਚ ਵੀ ਪਾਈ ਹੈਗੀ, ਤੇ ਉਹ ਤੁਸੀਂ ਆਪਦੇ ਸਵਾਦ ਦੇ ਅਨੁਸਾਰ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਦੋ ਤਿੰਨ ਚਮਚ ਪਾਏ ਹੈ ਜੀ ਦੇਸੀ ਘਿਓ ਦੇ, ਤਾਂ ਕਿ ਜਿਹੜੀ ਦਾਲ ਦਾ ਉਬਾਲਾ ਉਹ ਜ਼ਿਆਦਾ ਨਾ ਆਵੇ ਬਾਹਰ। ਤੇ ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਆਪਾਂ ਸਲੋ ਫਲੇਮ ਤੇ ਗੈਸ ਕਰਕੇ ਰੱਖ ਦਾਂਗੇ। ਇਸ ਦਾਲ ਨੂੰ ਬਣਨ ਵਿੱਚ ਟਾਈਮ ਤਾਂ ਜ਼ਰੂਰ ਲੱਗਦਾ, ਜੇ ਇਹਨੂੰ ਆਪਾਂ ਸਲੋ ਫਲੇਮ ਤੇ ਬਣਾਵਾਂਗੇ ਤਾਂ ਇਹ ਘੰਟੇ ਸਵਾ ਘੰਟੇ ਦੇ ਵਿੱਚ ਤਿਆਰ ਹੁੰਦੀ ਹੈ, ਪਰ ਜਿਹੜਾ ਇਹਦਾ ਸਵਾਦ ਹੈ ਨਾ, ਉਹ ਕਹਿੰਦੇ ਹੁੰਦੇ ਆ ਅਸੀਂ ਪੰਜਾਬੀ ਵੀ ਮੂੰਹ ਤੋਂ ਉੱਤੋਂ ਨਹੀਂ ਲਹਿੰਦਾ, ਤੇ ਇੰਨਾ ਜ਼ਿਆਦਾ ਟੇਸਟੀ ਬਣਦੀ ਹੈ। ਤੇ ਤੁਸੀਂ ਇਹਨੂੰ ਬਣਾ ਕੇ ਇੱਕ ਵਾਰ ਜ਼ਰੂਰ ਦੇਖਿਓ, ਤੁਹਾਡਾ ਜੀਅ ਕਰੂਗਾ ਕਿ ਹਰ ਵਾਰ ਆਪਾਂ ਇਹੀ ਦਾਲ ਬਣਾਈਏ।
ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਣੀ ਦਾਲ ਹੈ ਜਿਹੜੀ ਉਹ ਲੰਬੇ ਟਾਈਮ ਬਾਅਦ ਬਣ ਕੇ ਤਿਆਰ ਹੋ ਗਈ ਤੇ ਆਪਾਂ ਇਹਨੂੰ ਲਗਾਵਾਂਗੇ ਦੋ ਤਰ੍ਹਾਂ ਦੇ ਤੜਕੇ ਦਾਲ ਨੂੰ। ਵੀਡੀਓ ਤੁਸੀਂ ਫੁੱਲ ਜ਼ਰੂਰ ਦੇਖਿਓ, ਬਿਲਕੁਲ ਸਕਿੱਪ ਨਾ ਕਰਿਓ। ਆਪਾਂ ਲਸਣ ਤੇ ਅਦਰਕ ਨੂੰ ਇੱਕ ਕੁੰਡੀ 'ਚ ਕੁੱਟ ਲਾਂਗੇ। ਇਹ ਆਪਾਂ ਜ਼ਿਆਦਾ ਬਰੀਕ ਨਹੀਂ ਪੀਸਣੇ। ਕੁੰਡੀ ਵਿੱਚ ਕੁੱਟਣ ਤੋਂ ਬਾਅਦ ਆਪਾਂ ਇਹਨਾਂ ਨੂੰ ਮੋਟਾ ਜਿਹਾ ਹੀ ਰੱਖਾਂਗੇ। ਉਸ ਤੋਂ ਬਾਅਦ ਇਹਨੂੰ ਗਰਮ ਹੋਏ ਤੇਲ ਦੇ ਵਿੱਚ ਪਾ ਦਾਂਗੇ ਤਾਂ ਕਿ ਇਹਦਾ ਸਵਾਦ ਹੈ ਜਿਹੜਾ ਦਾਲ ਵਿੱਚ ਆਵੇ, ਇਸ ਲਈ ਆਪਾਂ ਇਹਨਾਂ ਨੂੰ ਜ਼ਿਆਦਾ ਬਰੀਕ ਨਹੀਂ ਕੀਤਾ। ਉਸ ਤੋਂ ਬਾਅਦ ਆਪਾਂ ਦੋ ਪਿਆਜ਼ ਬਰੀਕ ਕੱਟ ਲੈਣੇ ਆ, ਜ਼ਿਆਦਾ ਬਰੀਕ ਵੀ ਨਹੀਂ ਆਪਾਂ ਕੱਟੇ, ਤੇ ਉਹ ਇਹਦੇ ਵਿੱਚ ਪਾ ਦਾਂਗੇ। ਹਰੀ ਮਿਰਚ ਆਪਾਂ ਇੱਕੋ ਹੀ ਲਈ ਹੈ ਕਿਉਂਕਿ ਆਪਾਂ ਪਹਿਲਾਂ ਦੇਗੀ ਮਿਰਚ ਪਾਈ ਸੀ ਤੇ ਉਹਨੂੰ ਲੰਬੇ 'ਚ ਕੱਟਿਆ ਹੋਇਆ ਆਪਾਂ ਹਰੀ ਮਿਰਚ ਨੂੰ। ਜੇ ਤੁਹਾਨੂੰ ਜ਼ਿਆਦਾ ਤਿੱਖਾ ਪਸੰਦ ਹੈ ਤਾਂ ਤੁਸੀਂ ਦੋ ਤਿੰਨ ਹਰੀਆਂ ਮਿਰਚਾਂ ਲੰਬੀਆਂ ਕੱਟ ਕੇ ਪਾਉਣੀਆਂ ਹੈਗੀਆਂ, ਜ਼ਿਆਦਾ ਬਰੀਕ ਨਹੀਂ ਕਰਨੀ ਹੈ ਇਹਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਦੋਂ ਪਿਆਜ਼ ਗੋਲਡ ਬਰਾਊਨ ਹੋ ਗਏ, ਫਿਰ ਆਪਾਂ ਟਮਾਟਰ ਪਾਤਾ। ਇਸ ਤਰੀਕੇ ਦਾ ਤੜਕਾ ਆਪਾਂ ਦਾਲਾਂ ਦੇ ਵਿੱਚ ਹਰ ਵੇਲੇ ਲਗਾਉਂਦੇ ਰਹਿੰਦੇ ਹਾਂ ਘਰੇ। ਥੋੜ੍ਹੇ ਜਿਹੇ ਦੇਰ ਬਾਅਦ ਜਦੋਂ ਇਹ ਬਣ ਗਿਆ ਤੇ ਆਪਾਂ ਇਹਨੂੰ ਦਾਲ ਦੇ ਵਿੱਚ ਮਿਕਸ ਕਰ ਦਾਂਗੇ। ਜਦੋਂ ਤੁਸੀਂ ਇੱਕ ਵਾਰੀ ਇਹ ਦਾਲ ਬਣਾਓਗੇ ਤਾਂ ਤੁਹਾਨੂੰ ਬਣਾਉਣ ਦੇ ਵਿੱਚ ਵੀ ਬਹੁਤ ਮਜ਼ਾ ਆਊ ਤੇ ਖਾਣ ਦੇ ਵਿੱਚ ਵੀ ਆਉਣਾ। ਦੇਖੋ ਦਾਲ ਤਿਆਰ ਹੋ ਗਈ। ਜਦੋਂ ਇਹਨੂੰ ਆਪਾਂ ਢੱਕਿਆ ਸੀ ਉਦੋਂ ਇਹ ਪਤਲੀ ਸੀ, ਪਰ ਇਹ ਹੁਣ ਪਈ ਪਈ ਥੋੜ੍ਹੀ ਜਿਹੀ ਸਖਤ ਹੋ ਗਈ। ਜੇ ਤੁਹਾਨੂੰ ਜ਼ਿਆਦਾ ਸਖਤ ਲੱਗੇ ਤੁਸੀਂ ਹਲਕਾ ਜਿਹਾ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਗਰਮ ਕਰ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਲਗਾਵਾਂਗੇ ਜੀ ਦੂਸਰਾ ਤੜਕਾ ਤੇ ਉਹਦੇ ਵਿੱਚ ਆਪਾਂ ਪਾਇਆ ਜੀ ਦੇਸੀ ਘਿਓ, ਉਹ ਤੁਹਾਨੂੰ ਜਿੰਨਾ ਪਸੰਦ ਹੈ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਇਆ ਜੀਰਾ। ਜੀਰਾ ਪਾਉਣ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਤੇਜ ਪੱਤਾ। ਇੱਥੇ ਤੁਹਾਨੂੰ ਜੇ ਦਾਲਚੀਨੀ ਜਾਂ ਇਲਾਇਚੀ ਪਸੰਦ ਹੈ ਤੁਸੀਂ ਪਾ ਸਕਦੇ ਹੋ। ਉਸ ਤੋਂ ਬਾਅਦ ਦੋ ਲਾਲ ਮਿਰਚਾਂ ਪਾਈਆਂ ਆਪਾਂ ਤੇ ਇਹ ਜਿਹੜਾ ਤੜਕਾ ਲਗਾਉਂਗੇ ਇਹਦੇ ਨਾਲ ਦਾਲ ਦਾ ਕਲਰ ਤੇ ਟੇਸਟ ਦੋਨੇ ਚੀਜ਼ਾਂ ਇਹਦੇ ਨਾਲ ਬਦਲ ਜਾਣਗੀਆਂ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਹਰਾ ਧਨੀਆ, ਉਹ ਆਪਾਂ ਧੋ ਸਮਾਰ ਕੇ ਚੰਗੀ ਤਰ੍ਹਾਂ ਕੱਟ ਲਿਆ ਤੇ ਇਹਦੇ ਵਿੱਚ ਪਾ ਦਾਂਗੇ। ਤੇ ਉਸ ਤੋਂ ਬਾਅਦ ਆਪਣਾ ਜਿਹੜਾ ਤੜਕਾ ਸੀ ਉਹ ਵੀ ਹਲਕਾ ਜਿਹਾ ਠੰਡਾ ਹੋ ਗਿਆ, ਉਹਨੂੰ ਚੱਕ ਕੇ ਆਪਾਂ ਦਾਲ ਦੇ ਵਿੱਚ ਮਿਕਸ ਕਰ ਦਾਂਗੇ। ਤੇ ਕਹਿੰਦੇ ਹੁੰਦੇ ਦਾਲ ਹੈ ਜਿਹੜੀ ਉਹ ਦੇਸੀ ਘਿਓ ਤੋਂ ਬਿਨਾਂ ਬਿਲਕੁਲ ਸਵਾਦ ਨਹੀਂ ਲੱਗਦੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਦਾਲ ਦੇਖੋ ਬਣ ਕੇ ਤਿਆਰ ਹੋ ਗਈ। ਜਿਹੜੀ ਚੀਜ਼ ਆਪਾਂ ਖਾਣ ਲਈ ਬਣਾਈਏ, ਦੇਖੋ ਸਮਾਂ ਤਾਂ ਜ਼ਰੂਰ ਚੀਜ਼ ਲੈ ਲੈਂਦੀ ਹੈ, ਪਰ ਉਸ ਤੋਂ ਬਾਅਦ ਜਦੋਂ ਖਾਣ ਵਾਲਿਆਂ ਦੇ ਮੂੰਹ 'ਤੇ ਇੱਕ ਸਮਾਈਲ ਆਉਂਦੀ ਹੈ ਤਾਂ ਉਹਦੇ ਨਾਲ ਫਿਰ ਆਪਣੀ ਸਾਰੀ ਮਿਹਨਤ ਬਰੋਬਰ ਹੋ ਜਾਂਦੀ ਹੈ।
ਅਸੀਂ ਕਹਿੰਦੇ ਹਾਂ ਵੀ ਸਮਾਂ ਬਦਲ ਗਿਆ, ਪਰ ਸਮੇਂ ਦੇ ਨਾਲ ਅਸੀਂ ਵੀ ਬਦਲ ਗਏ, ਕਿਉਂਕਿ ਅਸੀਂ ਹੁਣ ਜ਼ਿਆਦਾ ਮਿਹਨਤ ਵੀ ਨਹੀਂ ਕਰਦੇ ਅਤੇ ਅਸੀਂ ਬਹੁਤ ਜ਼ਿਆਦਾ ਹੋਰ ਕੰਮਾਂ ਵਿੱਚ ਬਿਜੀ ਹੋ ਗਏ ਅਤੇ ਆਪਾਂ ਰਸੋਈ ਦੇ ਕੰਮ ਨੂੰ ਇੰਨਾ ਸਮਾਂ ਨਹੀਂ ਦੇ ਪਾਉਂਦੇ।
ਪਰ ਜੇ ਅਸੀਂ ਥੋੜ੍ਹਾ ਜਿਹਾ ਟਾਈਮ ਰਸੋਈ 'ਤੇ ਵੱਧ ਲਾਈਏ ਅਤੇ ਚੀਜ਼ਾਂ ਪੁਰਾਣੇ ਸਮੇਂ ਦੇ ਮੁਤਾਬਕ ਹੀ ਤਿਆਰ ਕਰੀਏ, ਤਾਂ ਸਾਡੇ ਬੱਚਿਆਂ ਨੂੰ ਬਿਮਾਰੀਆਂ ਤੋਂ ਬਹੁਤ ਬਚਾ ਸਕਦੇ ਹਾਂ ਅਸੀਂ। ਸਾਨੂੰ ਡਾਕਟਰਾਂ ਦੇ ਜਾਣ ਦੀ ਲੋੜ ਨਹੀਂ ਪੈਣੀ, ਕਿਉਂਕਿ ਉਹ ਸਮਿਆਂ ਦੇ ਵਿੱਚ ਲੋਕ ਜਦੋਂ ਘਰੇਲੂ ਚੀਜ਼ਾਂ ਵਰਤਦੇ ਸੀ, ਮਿੱਟੀ ਦੇ ਭਾਂਡੇ ਵਰਤਦੇ ਸੀ, ਤਾਂ ਉਹਨਾਂ ਦਾ ਜੀਵਨ ਬਥੇਰਾ ਹੀ ਜ਼ਿਆਦਾ ਸੁਖਾਲਾ ਸੀ। ਅਤੇ ਆਪਾਂ ਵੀ ਅੱਜ ਦਾਦੀਆਂ ਨਾਨੀਆਂ ਵਾਂਗੂ ਉਹ ਪੁਰਾਣਾ ਸਵਾਦ ਲੈ ਕੇ ਆਏ ਹੈ। ਬਹੁਤ ਹੀ ਜ਼ਿਆਦਾ ਟੇਸਟੀ ਦਾਲ ਇਹ ਬਣਦੀ ਹੈ। ਬਹੁਤੀਆਂ ਨਹੀਂ ਤਾਂ ਥੋੜ੍ਹੀਆਂ ਭੈਣਾਂ ਇਹਨੂੰ ਦੇਖ ਕੇ ਜ਼ਰੂਰ ਇਸ ਦਾਲ ਨੂੰ ਟਰਾਈ ਕਰਨਗੀਆਂ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ। ਉਸ ਤੋਂ ਬਾਅਦ ਆਪਾਂ ਸਾਰਿਆਂ ਨੂੰ ਖਾਣਾ ਸਰਵ ਕੀਤਾ, ਸਭ ਨੇ ਖੁਸ਼ੀ-ਖੁਸ਼ੀ ਖਾਣਾ ਖਾਧਾ ਤੇ ਇੰਜੋਏ ਕੀਤਾ। ਤੁਸੀਂ ਵੀ ਕਰਿਓ।